ਦਿਮਾਗ ਲਾਇਆ ਤੇ ਕੁਰਸੀ ਦਾ ਮੂੰਹ ਚੇਂਜ ਹੋ ਗਿਆ। ਬਾਕੀ ਉਸ ਤੋਂ ਨਵਾਂ ਸਵਾਲ ਲੈ ਕੇ ਆ, ਕੁਰਸੀ ਨੂੰ ਆਪਾਂ ਚੇਂਜ ਕਰਨਾ। ਕਰਨਾ ਕੀ ਹੈ ਜੀ? ਦੋ ਤੀਲਾਂ ਹਿਲਾਉਣੀਆਂ ਵਾ। ਕੁਰਸੀ ਦਾ ਮੂੰਹ ਇਧਰਲੇ ਪਾਸੇ, ਮੇਰੇ ਵਾਲੇ ਪਾਸੇ, ਠੀਕ ਹੈ ਜੀ। ਤੁਸੀਂ ਕੀ ਕਰਨਾ ਵਾ? ਸਿਰਫ ਦੋ ਤੀਲਾਂ ਨੂੰ ਐਡਜਸਟ ਕਰਨਾ ਵਾ। ਆ ਕੁਰਸੀ ਦਾ ਮੂੰਹ ਜਿਹੜਾ ਤੁਹਾਡੇ ਵਾਲੇ ਪਾਸੇ ਨੂੰ ਹੋ ਜਾਣਾ, ਦੂਜੇ ਪਾਸੇ ਨੂੰ ਬਸ ਮੂੰਹ ਚੇਂਜ ਕਰਨਾ। ਤੇ ਕਰਨਾ ਕੀ? ਸਿਰਫ ਦੋ ਟੀਲਾਂ ਨੂੰ ਹਿਲਾ ਕੇ ਚੁੱਕਣਾ ਵਾ, ਠੀਕ ਹੈ ਜੀ। ਦੋ ਤੀਲਾਂ ਹਿਲਾਓ ਤੇ ਕੁਰਸੀ ਦਾ ਮੂੰਹ ਚੇਂਜ ਕਰ ਦਿਓ।
ਠੀਕ ਹੈ ਬਾਬਾ ਜੀ, ਸਿਰਫ ਦੋ ਹੀ ਤੀਲਾਂ ਲਾ ਸਕਦੇ ਆ, ਵੱਧ ਨਹੀਂ ਲਾ ਸਕਦੇ।
ਹਾਂ, ਤੀਲਾਂ ਤੀਲਾਂ ਸਿਰਫ ਤੁਸੀਂ ਦੋ ਨਾ, ਦੋ ਹਿਲਾਉਣੀਆਂ ਵਾ ਤੇ ਕੁਰਸੀ ਦਾ ਮੂੰਹ ਚੇਂਜ ਕਰ ਦੇਣਾ ਆਪਾਂ। ਤੀਲਾਂ ਸਿਰਫ ਦੋ ਹਿਲਾਵਾਂਗੇ, ਦਿਮਾਗੀ ਕਸਰਤ।
ਇਹਦਾ ਆਹ ਵਾਲਾ ਮੂੰਹ ਇੱਧਰ ਨੂੰ ਆਉਣਾ ਚਾਹੀਦਾ ਬਾਬਾ ਜੀ।
ਹਾਂਜੀ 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 ਹਾਂ
ਇਹ ਤੀਲਾਂ ਵੀ ਦੋ ਹੀ ਲਾਉਣੀਆਂ ਵੀ ਸਾਰੀ ਨਹੀਂ ਢਾਹ ਕੇ ਕਰ ਸਕਦੇ।
ਹਾਂ, ਤੀਲਾਂ ਦੋ ਚੁੱਕਣੀਆਂ, ਜਿਹੜੀਆਂ ਮਰਜ਼ੀ ਚੱਕੋ ਤੁਸੀਂ। ਦੋ ਤੀਲਾਂ ਹਿਲਾ ਕੇ ਤੇ ਇਹਦਾ ਮੂੰਹ ਦੂਜੇ ਪਾਸੇ ਕਰ ਦੇਣਾ। ਦਿਮਾਗੀ ਕਸਰਤ ਹੈ, ਕਰੋ ਤੇ ਫਿਰ ਪਤਾ ਲੱਗਣਾ, ਕਰਕੇ ਪਤਾ ਲੱਗਣਾ ਕੀ ਬਣਦਾ ਏ। ਇੱਕ ਤੀਲ ਇੱਕ ਤੀਲ ਹਿੱਲ ਗਈ ਤੁਹਾਡੀ।
ਇਹਨਾਂ 'ਚ ਵੀ ਲਾ- ਇੱਕ ਫਿਰ ਉਹ ਢੋ ਨਹੀਂ ਰਹਿਣੀ ਬਾਬਾ ਜੀ ਜੇ ਉਹ ਲਾਤੀਆਂ ਤੇ।
ਹਾਂ, ਇਹੋ ਤੇ ਦਿਮਾਗੀ ਕਸਰਤ ਆ, ਤੇ ਇਹੋ ਤੇ ਆਪਾਂ ਦਿਮਾਗੀ ਕਸਰਤ ਕਰਨੀ ਆ।
ਆਹ ਲਾਤੇ ਆ ਬਾਬਾ ਜੀ।
ਪਹਿਲੇ ਸਹੀ ਬਣਾ ਨਾ ਪੂਰੀ, ਫਿਰ ਇੱਕ ਇੱਕ ਸਹੀ ਬਣਾ ਦੇ।
ਤੇ
ਬਾਬਾ ਜੀ, ਇੱਕ ਵਾਰੀ ਬਣਾ ਕੇ ਦੱਸੋ ਨਾ ਇੱਕ ਵਾਰੀ।
ਇਹ ਜਿਵੇਂ ਮੰਨ ਲਓ ਕਿ ਆਹ ਪੂਰੀ ਪ੍ਰੋਪਰ ਬਣੀ ਆ, ਠੀਕ ਹੈ ਜੀ।
ਹਾਂਜੀ,
ਹੁਣ ਦੋ ਤੀਲਾਂ ਹਿਲਾਓ, ਇਹਦਾ ਮੂੰਹ ਇਧਰਲੇ ਪਾਸੇ ਕਰ ਦਿਓ।
ਸਾਡੇ ਵਾਲੀ ਸਾਈਡ ਆਉਣਾ ਚਾਹੀਦਾ ਇਹਦਾ ਮੂੰਹ।
ਹਾਂ, ਮੂੰਹ ਦੂਜੇ ਪਾਸੇ ਹੋ ਜਾਣਾ। ਸਿਰਫ ਦੋ ਤੀਲਾਂ ਦੀ ਗੇਮ ਆ। ਵੇਖਦੇ ਆ ਭਲਾ ਕੀ ਕਰਦੇ ਆ ਇਹ।
ਇਹਦੇ ਮੂੰਹ ਆ ਆ ਜਿਹੜੀ ਚੀਜ਼ ਐਨੂੰ ਕਰਨੀ।
ਹਾਂਜੀ ਹਾਂਜੀ, ਆ ਜਿਵੇਂ ਕੁਰਸੀ ਇੱਧਰੋਂ ਬਣੀ ਆ ਤੇ
ਇਹ ਬਣ ਗਈ ਬਾਬਾ।
ਹਾਂ, ਠੀਕ ਹੈ।
ਸੈਟਿੰਗ ਕਰਦੇ ਮਾੜੀ।
ਕੋਸ਼ਿਸ਼ ਕੋਸ਼ਿਸ਼ ਬਿਲਕੁਲ ਵੀਰ ਨੇ ਸਹੀ ਕੀਤੀ ਹੈ, ਬਸ ਗੱਲ ਹੈ ਦਿਮਾਗ ਦੀ ਖੇਡ ਦੀ, ਠੀਕ ਹੈ।
ਹਾਂ ਹਾਂ, ਆ ਮੂੰਹ ਘੁੰਮ ਗਿਆ ਬਾਬਾ ਜੀ।
ਦਿਮਾਗ ਲਾਇਆ ਤੇ ਕੁਰਸੀ ਦਾ ਮੂੰਹ ਚੇਂਜ ਹੋ ਗਿਆ। ਬਾਕੀ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਠੀਕ ਹੈ।